ਉਹ ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਸਾਰਿਆਂ ਦਾ ਸਵਾਗਤ ਆ ਜੀ ਆਪਣੇ YouTube channel Jagjeet Singh Malhi ਤੇ। ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੇਰੀ ਇੱਕ ਬੇਨਤੀ ਕਬੂਲ ਕਰਨੀ ਜੀ। ਆਪਣੇ ਪਿੰਡ ਮਾੜੀ ਮੁਸਤਫ਼ਾ ਜੈ ਬਾਬਾ ਸਿੱਧ ਲਸ਼ਮਣ ਦੀ ਜਗ੍ਹਾ ਤੇ ਬਾਈ ਜੀ ਚਿਣਿਆ ਜਾ ਰਿਹਾ ਪੱਕੀਆਂ ਇੱਟਾਂ ਦਾ ਖੜਵੰਜਾ। ਮਤਲਬ ਕਿ ਪਹਿਲਾਂ ਇੱਧਰ ਪਾਰਕ ਦੇਖੋ, ਬਹੁਤ ਹੀ ਸੋਹਣਾ ਪਾਰਕ ਬਣਿਆ। ਖੜਵੰਜਾ ਮਤਲਬ ਬਾਈ ਜੀ ਕੱਚੀ ਜਗ੍ਹਾ ਨੂੰ ਪੱਕਾ ਕੀਤਾ ਜਾ ਰਿਹਾ ਪੱਕੀਆਂ ਇੱਟਾਂ ਨਾਲ। ਮਿੱਤਰ ਪਿਆਰਿਓ, ਜਿਵੇਂ ਪਹਿਲਾਂ ਤੁਸੀਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ, ਤਾਂ ਬਾਈ ਹੁਣ ਵੀ ਬਾਬੇ ਦੀ ਜਗ੍ਹਾ ਤੇ ਸਹਿਯੋਗ ਦੇਣ ਦੀ ਆਪਣੇ ਜਿੰਨਾ ਵੀ ਦਸਵੰਧ ਕੱਢ ਸਕਦੇ ਹੋ ਆਪਦੀ ਕਿਰਤ ਕਮਾਈ ਚੋਂ, ਸ਼ਰਧਾ ਮੁਤਾਬਕ ਆਹ ਨੰਬਰ ਲਿਖ ਦਿੱਤੇ ਨੇ, ਇਹਨਾਂ ਨੰਬਰਾਂ ਤੇ ਤੁਸੀਂ ਫੋਨ ਵੀ ਲਾ ਸਕਦੇ ਆ। ਤੇ ਮਿੱਤਰੋ, ਪ੍ਰਬੰਧਕ ਕਮੇਟੀ ਦਾ ਤੇ ਪਿੰਡ ਵਾਲੇ ਸਾਰੇ ਭਰਾਵਾਂ ਦਾ, NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਤੁਸੀਂ ਪਹਿਲਾਂ ਵੀ ਕੱਚੀ ਜਗ੍ਹਾ ਨੂੰ ਪੱਕਾ ਕੀਤਾ ਤੇ ਮੇਲਾ ਹੁਣ ਬਹੁਤ ਵਧੀਆ ਸੁੰਦਰ ਤਰੀਕੇ ਦੇ ਨਾਲ ਹੁੰਦਾ ਬਾਈ ਜੀ। ਤੇ ਹੁਣ ਵੀ ਸਾਰਿਆਂ ਨੇ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ। ਬਾਕੀ ਚੰਗੀ ਚੀਜ਼ ਦੇਖਿਆ ਕਰੋ, ਚੰਗਾ ਸੋਚਿਆ ਕਰੋ, ਚੰਗਾ ਬੋਲਿਆ ਕਰੋ। ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਵੱਧ ਤੋਂ ਵੱਧ ਸਹਿਯੋਗ ਦਿਓ।